ਆ ਜੱਟ ਦੇ ਜ਼ਮੀਨ ਚੱਲੀ ਜਾਂਦੀ ਹੈ। ਆਹ ਸਾਹਮਣੇ ਇੱਕ ਪਾਸੇ ਕਹਿੰਦੇ ਜੱਗੂ, ਆਹ ਪਾਉਂਦਾ ਰੇਡ, ਜਾਫੀਆਂ ਨੂੰ ਰੇਡਾਂ ਪਾਉਣੀਆਂ ਪੈ ਰਹੀਆਂ, ਇੱਕ ਪਾਸੇ ਸ਼ੀਲੂ।
ਮੇਲਾ ਕਹਿੰਦੇ ਆ ਸ਼ੀਲੂ ਤੇ ਜੱਗੂ ਭੰਗੜੇ, ਸ਼ੀਲੂ ਤੇ ਜੱਗੂ
ਭੰਗੜੇ, ਸ਼ੀਲੂ ਤੇ ਜੱਗੂ ਦੀ ਟੱਕਰ ਹੈ, ਲੋਕਾਂ ਨੇ ਸਵਾਦ ਲਿਆ ਆ।
ਸਵਾਦ ਆ ਗਿਆ। ਦੇਖੋ ਦੇਖੋ ਸਾਹਮਣੇ ਕੀ ਹੋ ਰਿਹਾ, ਇਹ ਕੌਣ ਕਿਹਨੂੰ ਪਾਉਣੀਆਂ ਪੈਂਦੀਆਂ। ਇੱਧਰ ਕਹਿੰਦੇ ਬਿੱਲਾ ਕਹਿੰਦਾ ਸ਼ੀਲੂ ਭੱਜ ਗਿਆ, ਸ਼ੀਲੂ ਭੱਜ ਗਿਆ, ਸ਼ੀਲੂ ਭੱਜ ਗਿਆ। ਬਿੱਲਾ ਕਹਿੰਦਾ ਸ਼ੀਲੂ ਭੱਜ ਗਿਆ।
ਦੀ ਟੱਕਰ, ਬਚ ਕੇ ਮੋੜ ਤੋਂ, ਬਚ ਕੇ ਮੋੜ ਤੋਂ। ਨੰਬਰ ਫੈਸਲਾ, ਆਹ ਨੰਬਰ ਜਾਫੀਆਂ ਦਾ। ਭੰਗੜੇ ਭੰਗੜੇ
ਭੰਗੜੇ ਪੈ ਗਏ। ਉਧਰ ਫੌਜੀ ਹਨੀ ਹੋਣੀ, ਉਹ ਵੀ ਲੇਹ ਲਦਾਖ ਦੇ ਵਿੱਚ ਮਾਈਨਸ ਚਾਲੀ ਡਿਗਰੀ ਦੇ ਵਿੱਚ ਬੈਠੇ ਆਨੰਦ ਮਾਣਦੇ ਆ। ਧੰਨਵਾਦ ਹੈ। ਆਇਆ ਵੀ ਬਿੱਲਿਆ, ਆਇਆ।
ਵੀਰੇ ਪਿਆਰ ਨਾਲ ਯਾਰ, ਪਿਆਰ ਨਾਲ। ਖਿਡਾਰੀ ਵੀਰਾਂ ਨੂੰ ਬੇਨਤੀ ਹੈ, ਨਿੱਤ ਇਕੱਠੇ ਖੇਡਦੇ ਹੋ ਯਾਰ, ਇਦਾਂ ਕਰਦੇ ਵਧੀਆ ਨਹੀਂ ਲੱਗਦੇ। ਬੇਨਤੀ ਆ ਦੋਨਾਂ ਖਿਡਾਰੀਆਂ ਨੂੰ।
ਜੱਗੂ ਇੱਧਰ ਆ।
ਸ਼ੀਲੂ ਨੂੰ
ਦੇ ਵਿੱਚ ਕਹਿੰਦੇ ਧੰਨ ਧੰਨ ਹੋਈ ਪਈ ਹੈ। ਅੰਬਾ ਆ ਗਿਆ ਸਿਰਸਰ ਦੀ ਧਰਤੀ ਦਾ ਔਰ ਚੱਕਿਆ ਦਿੱਤਾ Rambo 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 ਸਿਰਾ ਕਪੂਰਵਾ।
ਉਧਰ ਫੌਜੀਆਂ ਭਰਾਵਾਂ ਵੱਲੋਂ, ਫੌਜੀ ਭਰਾਵਾਂ ਵੱਲੋਂ ਪੰਜ ਹਜ਼ਾਰ। ਵੀਰੇ ਯਾਰ ਗਰਾਊਂਡ ਕਲੀਅਰ ਰੱਖੀਏ, ਗਰਾਊਂਡ ਕਲੀਅਰ।
ਰੈਂਬੋ ਜੱਗੂ ਸਰ, ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ, ਕਮਾਲਪੁਰ ਦਾ ਕਬੱਡੀ ਕੱਪ।
ਕਬੱਡੀ। ਏ ਇੱਥੇ ਕੀ ਬਾਤ ਹੈ, ਕੀ ਬਾਤ ਹੈ।
ਵੇਖੋ। ਨਜ਼ਾਰਾ।
ਬੋਰੀਆ ਤੇ ਸ਼ੀਲੂ, ਬੋਰੀਆ ਤੇ ਸ਼ੀਲੂ, ਬੋਰੀਆ ਤੇ ਸ਼ੀਲੂ। ਹਾਂ ਇੱਥੇ, ਹਾਂ ਇੱਥੇ, ਹਾਂ ਇੱਥੇ। ਪਤਾ ਲੱਗਦਾ ਮੇਲਾ ਕਮਾਲਪੁਰੇ ਦਾ, ਮੇਲਾ ਕਮਾਲਪੁਰੇ ਦਾ। ਉਹ ਕਮਾਲਪੁਰੇ ਵਾਲਿਓ ਕੀ ਹਾਲ? ਅੱਜ ਤੇ ਕਹਿੰਦੇ ਇਤਿਹਾਸ ਸਿਰਜਿਆ ਜਾ ਰਿਹਾ। ਇਸ ਮੈਚ ਦੀਆਂ ਗੱਲਾਂ ਲੰਮਾ ਸਮਾਂ ਹੋਣਗੀਆਂ ਵੀ ਕਮਾਲਪੁਰੇ ਦੇ ਕੱਪ ਦਾ ਫਾਈਨਲ।
ਸ਼ੀਲੂ ਤੇ ਜੱਗੂ, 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 ਰੈਂਬੋ ਕਬੱਡੀ ਦਾ ਹੈ।
ਜੱਗੂ। ਜੱਗੂ।
ਰੈਂਬੋ ਕਬੱਡੀ ਦਾ।
ਕਿਆ ਬਾਤ ਹੈ।
ਰੈਂਬੋ ਕਬੱਡੀ ਦਾ ਹੈ। ਰੈਂਬੋ ਕਬੱਡੀ ਦਾ ਹੈ। ਜੱਗੂ ਹਾਕਮ ਬਾੜੀ ਹੈ, ਜੱਗੂ ਹਾਕਮ ਬਾੜੀ ਹੈ, ਜੱਗੂ ਹਾਕਮ ਬਾੜੀ ਹੈ।
ਏ ਵੀਰੇ ਯਾਰ ਇੰਨਾ ਇਕੱਠ ਨਾ ਕਰੀਏ, ਪਿਆਰ ਨਾਲ।
ਆ ਆ ਕੀ ਹੈ ਯਾਰ ਹੈ?
ਵੀਰੇ ਦਰਸ਼ਕਾਂ ਨੂੰ ਬੇਨਤੀ ਆ, ਭਰਾ ਬਣ ਕੇ ਯਾਰ ਇਦਾਂ ਨਾ ਕਰੋ।